ਜਦੋਂ ਆਗਰੇ ਦੀ ਧਰਤੀ ਤੇ ਗਏ ਨਾ ਪਾਤਸ਼ਾਹ, ਆਗਰੇ ਦੀ ਧਰਤੀ ਤੇ ਬਹਾਦਰਸ਼ਾਹ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਤਖਤ ਤੇ ਬਿਠਾਇਆ, ਉਹਦੀ ਮਦਦ ਕੀਤੀ। ਤੇ ਜਦੋਂ ਤਖਤ ਤੇ ਬੈਠਾ ਨਾ ਬਹਾਦਰਸ਼ਾਹ, ਉਹਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਤੇ ਆਪਣੀ ਜ਼ੁਬਾਨ ਵਿੱਚੋਂ ਸ਼ਬਦ ਕਹੇ ਸੀ, ਪਾਤਸ਼ਾਹ ਜੇ ਤੁਸੀਂ ਮੇਰੀ ਬਾਂਹ ਨਾ ਫੜਦੇ, ਅੱਜ ਮੈਂ ਤਖਤ ਤੇ ਨਹੀਂ, ਅੱਜ ਮੈਂ ਤਖਤੇ ਤੇ ਪਿਆ ਹੋਣਾ ਸੀ। ਇੱਕ ਸਿੱਖ ਦਾ ਜੀਵਨ ਵੇਖਿਓ ਕਿੰਨਾ ਕਮਾਲ ਦਾ ਹੈ। ਉਹਨੇ ਕਿਹਾ, ਪਾਤਸ਼ਾਹ ਜੇ ਤੁਸੀਂ ਮੇਰੀ ਮਦਦ ਨਾ ਕਰਦੇ, ਤੁਸੀਂ ਮੇਰੇ ਹੱਕ ਵਿੱਚ ਨਾ ਆਉਂਦੇ, ਅੱਜ ਮੈਂ ਤਖਤ ਤੇ ਨਹੀਂ, ਅੱਜ ਤਖਤੇ ਤੇ ਪਿਆ ਹੋਣਾ ਸੀ। ਚਾਰ ਥਾਵਾਂ ਤੇ ਮੁਗਲ ਰਾਜ ਵੇਲੇ ਗੱਦੀ ਦਿੱਤੀ ਜਾਂਦੀ ਸੀ। ਪਹਿਲਾ ਹੈ ਲਾਹੌਰ ਦਾ ਤਖਤ, ਦੂਜਾ ਹੈ ਦਿੱਲੀ ਦਾ ਤਖਤ, ਤੀਜਾ ਹੈ ਆਗਰੇ ਦਾ ਤਖਤ ਤੇ ਚੌਥਾ ਹੈ ਕਲਾਨੌਰ, ਜਿਹੜਾ ਗੁਰਦਾਸਪੁਰ ਇਲਾਕੇ ਦੇ ਵਿੱਚ ਹੈ, ਜਿੱਥੇ ਕਦੇ ਅਕਬਰ ਬਾਦਸ਼ਾਹ ਨੂੰ ਗੱਦੀ ਨਸ਼ੀਨ ਕੀਤਾ ਗਿਆ ਸੀ। ਅੱਜ ਵੀ ਕਲਾਨੌਰ ਦੇ ਵਿੱਚ ਉਹਦੀਆਂ ਨਿਸ਼ਾਨੀਆਂ ਪਈਆਂ ਨੇ। ਮਹਾਰਾਜ ਜੀ ਨੇ ਜਦੋਂ ਬਹਾਦਰਸ਼ਾਹ ਨੂੰ ਗੱਦੀ ਤੇ ਬਿਠਾਇਆ ਨਾ, ਉਸ ਇਲਾਕੇ ਦੇ ਵਿੱਚ ਜੰਗਲ ਬੜੇ ਸੀ ਤੇ ਜੰਗਲਾਂ ਦੇ ਵਿੱਚ ਜਿਹੜੇ ਖੂੰਖਾਰ ਜਾਨਵਰ ਸੀ ਉਹ ਲੋਕਾਂ ਦੇ ਘਰਾਂ ਤੱਕ ਮਾਰ ਕਰਿਆ ਕਰਦੇ ਸੀ। ਹੁਣ ਬਹਾਦਰਸ਼ਾਹ ਗੱਦੀ ਤੇ ਬੈਠਾ, ਇਲਾਕੇ ਦੇ ਲੋਕ ਇਕੱਠੇ ਹੋ ਕੇ ਬਹਾਦਰਸ਼ਾਹ ਦੇ ਕੋਲੇ ਆਏ ਤੇ ਆ ਕੇ ਆਖਿਆ, ਬਾਦਸ਼ਾਹ ਇਸ ਜੰਗਲ ਦੇ ਵਿੱਚ ਇੱਕ ਸ਼ੇਰ ਰਹਿੰਦਾ ਜਿਹੜਾ ਬੜਾ ਖੂੰਖਾਰ ਹੈ। ਪਹਿਲਾਂ ਤਾਂ ਉਹ ਇਕੱਲੇ ਜਾਨਵਰਾਂ ਦੇ ਉੱਤੇ ਵਾਰ ਕਰਦਾ ਸੀ, ਹੁਣ ਇੰਨਾ ਭਿਆਨਕ ਰੂਪ ਧਾਰਨ ਕਰ ਗਿਆ ਹੈ ਕਿ ਉਹ ਸਾਡਿਆਂ ਘਰਾਂ ਤੱਕ ਆ ਕੇ ਮਾਰ ਕਰਦਾ ਤੇ ਬੰਦਿਆਂ ਤੱਕ ਖਾ ਜਾਂਦਾ ਹੈ। ਹੁਣ ਬਹਾਦਰਸ਼ਾਹ ਨੂੰ ਨਵੀਂ ਨਵੀਂ ਗੱਦੀ ਮਿਲੀ ਸੀ, ਉਹ ਵੀ ਚਾਹੁੰਦਾ ਸੀ ਮੈਂ ਆਪਣਾ ਚੰਗਾ ਪ੍ਰਭਾਵ ਲੋਕਾਂ ਦੇ ਵਿੱਚ ਬਣਾਵਾਂ। ਉਹਨੇ ਆਪਣਾ ਇੱਕ ਜਰਨੈਲ ਸੱਦਿਆ, ਕਹਿੰਦਾ ਜਾ ਫਲਾਨੇ ਜੰਗਲ ਦੇ ਵਿੱਚ ਇੱਕ ਖੂਨੀ ਸ਼ੇਰ ਹੈ, ਉਹ ਸ਼ੇਰ ਦਾ ਸ਼ਿਕਾਰ ਕਰਕੇ ਤੇ ਲੋਕਾਂ ਦੇ ਸਾਹਮਣੇ ਲੈ ਕੇ ਆ। ਹੁਣ ਦੇਖਿਓ ਗੁਰੂ ਦੇ ਸਿੱਖ ਦੀ ਦ੍ਰਿੜਤਾ। ਬਹਾਦਰਸ਼ਾਹ ਨੇ ਆਪਣਾ ਜਰਨੈਲ ਭੇਜਿਆ। ਜਦੋਂ ਜਰਨੈਲ ਸ਼ੇਰ ਦੇ ਸਾਹਮਣੇ ਗਿਆ, ਸ਼ੇਰ ਨੇ ਝਪਟ ਮਾਰੀ ਤੇ ਬਹਾਦਰਸ਼ਾਹ ਦਾ ਜਰਨੈਲ ਮਾਰ ਕੇ ਧਰਤੀ ਤੇ ਸੁੱਟ ਦਿੱਤਾ। ਉਹਨੇ ਦੂਜਾ ਜਰਨੈਲ ਭੇਜਿਆ, ਦੂਜੇ ਜਰਨੈਲ ਦਾ ਸ਼ੇਰ ਨੇ ਸ਼ਿਕਾਰ ਕੀਤਾ, ਤੀਜਾ ਭੇਜਿਆ ਤੇ ਤੀਜੇ ਜਰਨੈਲ ਦਾ ਸ਼ੇਰ ਨੇ ਸ਼ਿਕਾਰ ਕਰ ਦਿੱਤਾ। ਲੋਕਾਂ ਦੇ ਅੰਦਰ ਪਹਿਲਾਂ ਬੜਾ ਸਹਿਮ ਸੀ, ਬੜਾ ਡਰ ਸੀ। ਜਦੋਂ ਬਹਾਦਰਸ਼ਾਹ ਦੇ ਏਡੇ ਏਡੇ ਜਰਨੈਲ ਮਾਰੇ ਗਏ, ਲੋਕਾਂ ਦੇ ਅੰਦਰ ਹੋਰ ਵੀ ਖੌਫ ਪੈਦਾ ਹੋ ਗਿਆ। ਲੋਕ ਅੱਗੇ ਨਾਲੋਂ ਵੱਧ ਡਰਨ ਲੱਗ ਪਏ। ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਸਿੱਖ ਹੈ ਭਾਈ ਰੋਸ਼ਨ ਸਿੰਘ।
ਜਿਹਨੇ ਸੁਣਿਆ ਲੋਕਾਂ ਦੇ ਕੋਲੋਂ ਵੀ ਬੜਾ ਖੁੰਖਾਰ ਸ਼ੇਰ ਰਹਿੰਦਾ ਇੱਥੇ ਜੰਗਲ ਦੇ ਵਿੱਚ। ਮਹਾਰਾਜ ਆਗਰੇ ਦੇ ਵਿੱਚ ਸੀ ਤੇ ਭਾਈ ਰੋਸ਼ਨ ਸਿੰਘ ਨਾ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਜਾ ਕੇ ਇੱਕ ਬੇਨਤੀ ਕਰਦਾ ਹੈ। ਕਹਿਣ ਲੱਗਾ, ਪਾਤਸ਼ਾਹ ਜੀ, ਮਹਾਰਾਜ ਜੀ ਨੇ ਬਾਣੀ 'ਚ ਕਿਹਾ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਨਾ ਸਿੱਖ ਕਿਸੇ ਨੂੰ ਭੈ ਦਿੰਦਾ ਹੈ ਤੇ ਨਾ ਸਿੱਖ ਕਿਸੇ ਦੇ ਭੈ ਤੋਂ ਡਰਦਾ ਹੈ। ਆਖਿਆ, ਮਹਾਰਾਜ, ਇਸ ਇਲਾਕੇ ਦੇ ਵਿੱਚ ਇੱਕ ਬੜਾ ਖੁੰਖਾਰ ਸ਼ੇਰ ਹੈ ਜਿਹੜਾ ਲੋਕਾਂ ਦਾ ਸ਼ਿਕਾਰ ਕਰਦਾ ਤੇ ਇਲਾਕੇ ਵਿੱਚ ਬੜਾ ਸਹਿਮ ਹੈ ਉਹਦਾ। ਤੇ ਭਾਈ ਰੋਸ਼ਨ ਸਿੰਘ ਨੇ ਕਿਹਾ, ਪਾਤਸ਼ਾਹ ਜੀ, ਮੇਰਾ ਦਿਲ ਕਰਦਾ ਮੈਂ ਸ਼ੇਰ ਦਾ ਸ਼ਿਕਾਰ ਕਰਕੇ ਆਵਾਂ, ਪਰ ਉਸ ਤੋਂ ਪਹਿਲਾਂ ਤੁਹਾਡਾ ਹੱਥ ਜਿਹੜਾ ਹੈ ਉਹ ਮੇਰੇ ਸਿਰ ਉੱਤੇ ਹੋਣਾ ਚਾਹੀਦਾ। ਪਾਤਸ਼ਾਹ ਜੀ, ਜੇ ਤੁਸੀਂ ਥਾਪੜਾ ਦੇ ਦਿਓਗੇ ਨਾ, ਮੈਂ ਪਲਾਂ ਦੇ ਵਿੱਚ ਸ਼ੇਰ ਦਾ ਸ਼ਿਕਾਰ ਕਰਕੇ ਤੇ ਬਹਾਦਰ ਸ਼ਾਹ ਦੇ ਸਾਹਮਣੇ ਲੈ ਆਵਾਂਗਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਰੋਸ਼ਨ ਸਿੰਘ ਨੂੰ ਥਾਪੜਾ ਦਿੱਤਾ, ਹੱਥ ਦੇ ਵਿੱਚ ਤਲਵਾਰ ਲਈ, ਢਾਲ ਲਈ ਤੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਨਮਸਕਾਰ ਕਰਕੇ ਗੁਰੂ ਦਾ ਸਿੱਖ ਜੰਗਲ ਵੱਲ ਨੂੰ ਵਧ ਗਿਆ ਜਿੱਥੇ ਸ਼ੇਰ ਬੈਠਾ ਸੀ। ਜਦੋਂ ਭਾਈ ਰੋਸ਼ਨ ਸਿੰਘ ਸ਼ੇਰ ਦੇ ਸਾਹਮਣੇ ਗਿਆ ਨਾ, ਉਹਨੇ ਭਬਕ ਕੇ ਇੱਕਦਮ ਭਾਈ ਰੋਸ਼ਨ ਸਿੰਘ ਦੇ ਉੱਤੇ ਵਾਰ ਕੀਤਾ। ਗੁਰੂ ਦੇ ਸਿੱਖ ਨੇ ਢਾਲ ਦੇ ਨਾਲ ਉਹਦੇ ਪੰਜਿਆਂ ਦਾ ਵਾਰ ਰੋਕਿਆ, ਇੱਕਦਮ ਤਲਵਾਰ ਕੱਢ ਕੇ ਜਦੋਂ ਸ਼ੇਰ ਉੱਤੇ ਵਾਰ ਕੀਤਾ ਤੇ ਸ਼ੇਰ ਦਾ ਸਾਰਾ ਥੱਲਿਓਂ ਪੇਟ ਜਿਹੜਾ ਭਾਈ ਰੋਸ਼ਨ ਸਿੰਘ ਨੇ ਪਾੜ ਦਿੱਤਾ। ਸ਼ੇਰ ਦਾ ਸ਼ਿਕਾਰ ਕਰਕੇ ਧਰਤੀ ਤੇ ਸੁੱਟਿਆ, ਕਮਰ ਕੱਸਾ ਖੋਲ੍ਹਿਆ, ਉਹਦੀਆਂ ਲੱਤਾਂ ਨੂੰ ਪਾ ਕੇ ਤੇ ਸ਼ੇਰ ਨੂੰ ਖਿੱਚ ਕੇ ਜੰਗਲ ਦੇ ਵਿੱਚੋਂ ਭਾਈ ਰੋਸ਼ਨ ਸਿੰਘ ਬਾਹਰ ਲੈ ਕੇ ਆਇਆ। ਜਦੋਂ ਭਾਈ ਰੋਸ਼ਨ ਸਿੰਘ ਸ਼ੇਰ ਨੂੰ ਸ਼ਿਕਾਰ ਕਰਕੇ ਬਾਹਰ ਲੈ ਕੇ ਆਇਆ, ਸਾਰੇ ਇਲਾਕੇ ਵਿੱਚ ਖੁਸ਼ੀ ਛਾ ਗਈ। ਇਲਾਕੇ ਦੇ ਲੋਕਾਂ ਨੇ ਭਾਈ ਰੋਸ਼ਨ ਸਿੰਘ ਨੂੰ ਆਪਣੇ ਮੋਢਿਆਂ ਤੇ ਚੁੱਕ ਲਿਆ। ਲੋਕਾਂ ਦੇ ਅੰਦਰੋਂ ਭੈ, ਸਹਿਮ, ਡਰ ਸਾਰਾ ਕੁਝ ਖਤਮ ਹੋ ਗਿਆ। ਸਦੀਆਂ ਤੋਂ ਮੁਸੀਬਤ ਸੀ ਉਹਨਾਂ ਦੇ ਸਿਰ ਉੱਤੇ, ਅੱਜ ਗੁਰੂ ਦੇ ਸਿੱਖ ਨੇ ਮੁਸੀਬਤ ਟਾਲ ਦਿੱਤੀ। ਉਹਨਾਂ ਨੇ ਭਾਈ ਰੋਸ਼ਨ ਸਿੰਘ ਨੂੰ ਆਪਣੇ ਮੋਢਿਆਂ ਤੇ ਚੁੱਕਿਆ ਤੇ ਉਸ ਵਕਤ ਬਹਾਦਰ ਸ਼ਾਹ ਨੂੰ ਆਪਣਾ ਤਖਤ ਲਾਉਣਾ ਪਿਆ। ਤੇ ਜਦੋਂ ਗੁਰੂ ਦਾ ਸਿੱਖ ਬਹਾਦਰ ਸ਼ਾਹ ਦੇ ਸਾਹਮਣੇ ਆਇਆ ਨਾ, ਲੋਕ ਲੈ ਕੇ ਆਏ ਕਿ ਸ਼ਾਹੀ ਖਜ਼ਾਨੇ ਦੇ ਵਿੱਚੋਂ ਇਨਾਮ ਦਿੱਤਾ ਜਾਏ ਗੁਰੂ ਦੇ ਸਿੱਖ ਨੂੰ। ਹੁਣ ਦੇਖੋ, ਜਿਹੜਾ ਅਸਲੀ ਗੁਰੂ ਦਾ ਸਿੱਖ ਹੈ, ਜਿਹੜਾ ਅੰਦਰੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲਾ ਹੈ, ਜਿਹਦਾ ਪਿਆਰ ਹੈ, ਜਿਹਦੀ ਪ੍ਰੀਤ ਹੈ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਨਾਲ, ਬਹਾਦਰ ਸ਼ਾਹ ਨੇ ਤਖਤ ਲਾਇਆ, ਆਪਣੇ ਸ਼ਾਹੀ ਖਜ਼ਾਨੇ ਖੋਲੇ ਤੇ ਭਾਈ ਰੋਸ਼ਨ ਸਿੰਘ ਨੂੰ ਕਹਿੰਦਾ, ਗੁਰੂ ਦੇ ਸਿੱਖਾ, ਏਡੇ ਵੱਡੇ ਸ਼ੇਰ ਦਾ ਸ਼ਿਕਾਰ ਕੀਤਾ ਹੈ ਜਿਹਨੇ ਮੇਰੇ ਤਿੰਨ ਜਰਨੈਲ ਮਾਰ ਦਿੱਤੇ ਨੇ, ਦੱਸ ਕੀ ਮੰਗਣਾ ਚਾਹੁੰਦਾ ਹੈ ਅੱਜ?
ਭਾਈ ਰੌਸ਼ਨ ਸਿੰਘ ਚੁੱਪ ਖਲੋਤਾ ਹੈ ਬਹਾਦਰਸ਼ਾਹ ਦੇ ਸਾਹਮਣੇ। ਲੋਕਾਂ ਨੇ ਭਾਈ ਰੌਸ਼ਨ ਸਿੰਘ ਨੂੰ ਆਖਿਆ, ਗੁਰੂ ਦਿਆ ਸਿੱਖਾ, ਬਾਦਸ਼ਾਹ ਸ਼ਾਹੀ ਖਜ਼ਾਨੇ ਖੋਲ ਕੇ ਬੈਠਾ ਹੈ, ਕਈ ਪੀੜ੍ਹੀਆਂ ਤੇਰੀਆਂ ਘਰ ਵਿੱਚ ਬਹਿ ਕੇ ਖਾ ਲੈਣਗੀਆਂ, ਮੰਗ ਲਾ ਅੱਜ ਬਹਾਦਰਸ਼ਾਹ ਦੇ ਕੋਲੋਂ ਕੁਝ। ਗੁਰੂ ਦਾ ਸਿੱਖ ਚੁੱਪ ਖਲੋਤਾ ਰਿਹਾ। ਬਹਾਦਰਸ਼ਾਹ ਨੇ ਫੇਰ ਕਿਹਾ, ਦੱਸ ਕੀ ਖਵਾਇਸ਼ ਹੈ, ਕੁਝ ਮੰਗਣਾ ਚਾਹੁੰਦਾ ਹੈ? ਤੇ ਭਾਈ ਰੌਸ਼ਨ ਸਿੰਘ ਨੇ ਇੱਕ ਹੀ ਗੱਲ ਕਹੀ, ਬਾਦਸ਼ਾਹ, ਗੁਰੂ ਦੇ ਸਿੱਖ ਦੀ ਇੱਕੋ ਝੋਲੀ ਹੈ, ਇਹ ਕਲਗੀਧਰ ਪਾਤਸ਼ਾਹ ਤੋਂ ਬਿਨਾਂ ਮੈਂ ਅੱਜ ਤੱਕ ਕਿਸੇ ਹੋਰ ਦੇ ਸਾਹਮਣੇ, ਬੋਲੋ ਜੀ, ਨਹੀਂ ਅੱਡੀ। ਉਹਨੇ ਆਖਿਆ, ਗੁਰੂ ਦੇ ਸਿੱਖ ਦੀ ਇੱਕ ਹੀ ਝੋਲੀ ਹੈ ਤੇ ਮੈਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਿਨਾਂ ਕਦੇ ਝੋਲੀ ਨਹੀਂ ਅੱਡੀ। ਬਾਦਸ਼ਾਹ, ਤੂੰ ਧਨ ਪਾ ਦੇਵੇਂਗਾ, ਦੁਨੀਆ ਦੇ ਪਦਾਰਥ ਮੇਰੀ ਝੋਲੀ 'ਚ ਪਾ ਦੇਵੇਂਗਾ, ਪਰ ਜਿਹੜੀ ਇਸ ਝੋਲੀ ਵਿੱਚ ਕਲਗੀਆਂ ਵਾਲੇ ਦੀ ਰਹਿਮਤ ਹੈ ਨਾ, ਉਹਦੀ ਰਹਿਮਤ ਦੇ ਸਾਹਮਣੇ ਇਹ ਤੇਰੇ ਧਨ ਪਦਾਰਥ, ਇਹ ਤੇਰੀ ਮਾਇਆ ਤੁਛ ਮਾਤਰ ਵੀ ਨਹੀਂ ਹੈ। ਆਹ ਬਚਨ ਕਿਹਾ ਭਾਈ ਰੌਸ਼ਨ ਸਿੰਘ ਨੇ। ਆਖਿਆ, ਤੇਰੇ ਸ਼ਾਹੀ ਖਜ਼ਾਨਿਆਂ ਦੀ ਲੋੜ ਨਹੀਂ, ਤੇਰੇ ਧਨ ਪਦਾਰਥਾਂ ਦੀ ਲੋੜ ਨਹੀਂ, ਜਿਹੜੀ ਰਹਿਮਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੇਰੀ ਝੋਲੀ 'ਚ ਪਾਈ ਹੈ ਨਾ, ਤੇ ਮੈਂ ਗੁਰੂ ਤੋਂ ਬਿਨਾਂ ਕਿਸੇ ਅੱਗੇ ਝੋਲੀ ਨਹੀਂ ਅੱਡੀ। ਅੱਜ ਧਿਆਨ ਮਾਰ ਕੇ ਵੇਖੋ ਗੁਰੂ ਦੇ ਸਿੱਖੋ, ਅਸੀਂ ਇੱਕ ਗੁਰੂ ਤੋਂ ਬਿਨਾਂ ਕਿੱਥੇ ਕਿੱਥੇ ਝੋਲੀਆਂ ਅੱਡ ਕੇ ਮੰਗਦੇ ਪਏ ਹਾਂ। ਅਸੀਂ ਧਨ ਪਦਾਰਥਾਂ ਦੀ ਖਾਤਰ, ਧੀਆਂ ਪੁੱਤਰਾਂ ਦੀ ਖਾਤਰ ਪਤਾ ਨਹੀਂ ਕਿੱਥੇ ਕਿੱਥੇ ਝੋਲੀਆਂ ਅੱਡਦੇ ਹਾਂ। ਗੁਰੂ ਦੇ ਸਿੱਖ ਦਾ ਏਡਾ ਵੱਡਾ ਅਕੀਦਾ ਸੀ, ਏਡਾ ਵੱਡਾ ਭਰੋਸਾ ਸੀ, ਉਹਨੇ ਬਾਦਸ਼ਾਹ ਦੇ ਸਾਹਮਣੇ ਵੀ ਆਪਣੀ ਝੋਲੀ ਨਹੀਂ ਅੱਡੀ, ਆਪਣੀ ਝੋਲੀ ਨਹੀਂ ਫੈਲਾਈ ਬਾਦਸ਼ਾਹ ਦੇ ਸਾਹਮਣੇ। ਆਖਿਆ, ਜੇ ਸ਼ੇਰ ਦਾ ਸ਼ਿਕਾਰ ਕੀਤਾ ਨਾ ਬਾਦਸ਼ਾਹ, ਇਹਦੇ 'ਚ ਮੇਰਾ ਕੁਝ ਵੀ ਨਹੀਂ ਹੈ, ਇਹ ਵੀ ਰਹਿਮਤ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ।